ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਆਓ ਜੀ, ਅੱਜ ਆਪਾਂ ਕਮੀਜ਼ ਤਿਆਰ ਕਰ ਦਿਆਂਗੇ ਇਸ ਤਰ੍ਹਾਂ ਲੈਸ ਲਗਾ ਕੇ। ਆਪਾਂ ਨੇ ਪਹਿਲਾਂ ਨਿਸ਼ਾਨੀ ਲਗਾ ਲਈ ਸੀ, ਉੱਪਰ ਉੱਪਰ ਲੈਸ ਲਗਾ ਲਈ, ਠੀਕ ਹੈ ਜੀ, ਦੋਨੇ ਸਾਈਡਾਂ ਤੇ। ਇਸੇ ਤਰ੍ਹਾਂ ਆਪਾਂ ਨੇ ਸਲਵਾਰ ਤੇ ਲਗਾਈ ਹੈ, ਮੈਚਿੰਗ ਸੂਟ ਹੈ ਜੀ। ਇਸ ਤਰ੍ਹਾਂ ਆਪਾਂ ਨੇ ਸਲਵਾਰ ਤੇ ਲਗਾਈ ਹੈਗੀ। ਹੁਣ ਇਸੇ ਤਰ੍ਹਾਂ ਆਪਾਂ ਸੂਟ ਰੈਡੀ ਕਰਾਂਗੇ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਵਿੱਚ ਫੋਲਡ ਕਰਨੀ ਹੈ ਜੀ। ਆਜੋ ਆਪਾਂ ਫੋਲਡ ਕਰਕੇ ਦਿਖਾਉਣੇ ਆ ਤੁਹਾਨੂੰ। ਆਹ ਦੇਖੋ ਜੀ, ਇਸ ਤਰ੍ਹਾਂ ਕੱਪੜਾ ਨਹੀਂ ਖਿੱਚਣਾ ਜੀ ਆਪਾਂ ਨੇ। ਦੇਖੋ ਜੀ, ਇਸ ਤਰ੍ਹਾਂ ਕਰਨੀ ਹੈ ਜੀ। ਵਿੱਚ ਫੋਲਡ ਕੀਤੀ ਹੈ ਜੀ ਆਪਾਂ ਲੈਸ ਦੋਨੇ ਸਾਈਡਾਂ ਤੇ। ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈਗੀ। ਹੁਣ ਆਪਾਂ ਇੱਥੇ ਕਮੀਜ਼ ਦਾ ਗਲਾ ਬਣਾਵਾਂਗੇ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਆਹ ਦੇਖੋ ਜੀ, ਇਸੇ ਤਰ੍ਹਾਂ ਆਪਾਂ ਨੇ ਬਾਹਾਂ ਤੇ ਲੈਸ ਲਗਾ ਲਈ, ਵਿੱਚ ਫੋਲਡ ਕਰਕੇ ਲਗਾਈ ਹੈ। ਇਸ ਤਰ੍ਹਾਂ ਆ ਜੂਗੀ ਇਹ ਤਿਆਰ ਹੋ ਕੇ। ਦੇਖੋ ਜੀ, ਠੀਕ ਹੈ ਜੀ। ਦੋਵੇਂ ਬਾਹਾਂ ਆਪਾਂ ਨੇ ਤਿਆਰ ਕਰ ਲਈਆਂ ਨੇ ਇਸ ਤਰ੍ਹਾਂ ਲੈਸ ਲਗਾ ਕੇ। ਹੁਣ ਆਪਾਂ ਇਹਨਾਂ ਨੂੰ ਰੈਡੀ ਕਰਾਂਗੇ, ਫਿਰ ਕਮੀਜ਼ ਨਾਲ ਲਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਜਿਵੇਂ ਕਮੀਜ਼ ਤਿਆਰ ਕਰਿਆ ਸੀ, ਇਸੇ ਤਰ੍ਹਾਂ ਮੈਂ ਬਾਹਾਂ ਤਿਆਰ ਕਰ ਲਈਆਂ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। Bye bye.